ਤਿਆਰ ਸ਼ਿਆਰ ਹੋਏ ਦੇਖ ਕੇ ਤੁਸੀਂ ਅੰਦਾਜ਼ਾ ਅੱਜ ਲਾ ਸਕਦੇ ਹੋ ਵੀ ਅੱਜ ਆਪਾਂ ਕਿਤੇ ਚੱਲੇ ਆ ਘੁੰਮਣ ਫਿਰਨ, ਤੇ ਉਹ ਵੀ ਤੁਹਾਡੇ ਨਾਲ ਕਰਾਂਗੇ ਸਾਂਝਾ ਵੀ ਆਪਾਂ ਕਿੱਥੇ ਚੱਲੇ ਆ ਘੁੰਮਣ ਵਾਸਤੇ। ਦੀਵਾਲੀ ਇਸ ਵੇਲੇ ਮਨਾਵਾਂਗੇ ਬਾਹਰ, ਕਿਉਂਕਿ 8-10 ਦਿਨ ਹੋ ਗਏ ਕੰਮ ਕੁੰਮ ਕਰਕੇ ਥੋੜ੍ਹਾ ਜਿਹਾ ਹੋਏ ਪਏ ਸੀਗੇ ਐਂ, ਤੇ ਹੁਣ ਘੁੰਮ ਫਿਰ ਕੇ ਫੇਰ ਮਾਈਂਡ ਸੈੱਟ ਕਰਕੇ ਦੁਬਾਰਾ ਫੇਰ ਕੰਮ 'ਤੇ ਆਵਾਂਗੇ ਭਾਈ। ਤੇ ਸਵਾਗਤ ਅੱਜ ਦੇ ਨਵੇਂ ਵਲੌਗ ਦੇ ਵਿੱਚ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ 20 ਅਕਤੂਬਰ ਸਾਲ 2025, ਸਮਾਂ ਸਵੇਰ ਦੇ 6 ਕੁ ਵੱਜ ਗਏ। ਆਪਾਂ 5 ਵਜੇ ਉੱਠ ਕੇ ਨਹਾ ਧੋ ਕੇ ਤਿਆਰ ਸੀਗੇ ਤੇ ਹੁਣ ਚੱਲਾਂਗੇ ਪਿੰਡ ਵੀ, ਬਾਬੇ ਦੇ ਨਾਂ ਦੀ ਮਿੱਟੀ ਕੱਢਦੇ ਹੁੰਦੇ ਆ ਤੇ ਉੱਥੇ ਚੱਲਾਂਗੇ, ਨਾਲੇ ਮਿਲਾਵਾਂਗੇ ਪਿੰਡ ਦਾ। ਆਪਣਾ ਜੱਦੀ ਪਿੰਡ ਆ ਬਈ, ਉੱਥੇ ਆਪਾਂ 9ਵੀਂ ਕਲਾਸ ਤੱਕ ਰਹੇ, ਯਾਨੀ 2011 ਦੇ ਵਿੱਚ ਆਪਾਂ ਆ ਗਏ ਸੀਗੇ ਭਲੂਰ। ਪਿੰਡ ਆਪਣਾ ਗਿੱਲ ਆ, ਮੁੱਦਕੀ ਦੇ ਕੋਲੇ ਜੱਦੀ ਪਿੰਡ ਜਿਹੜਾ, ਜਿੱਥੇ ਆਪਣਾ ਜਨਮ ਹੋਇਆ ਤੇ ਬਚਪਨ ਬੀਤਿਆ। ਤੇ ਤੁਹਾਨੂੰ ਦਿਖਾਵਾਂਗੇ ਆਪਾਂ ਘਰ ਬਾਰ ਵੀ ਉੱਥੇ ਆਪਣਾ। ਤੇ ਬਣੇ ਰਹੋ ਵੀਡੀਓ ਦੇ ਨਾਲ, ਇਦਾਂ ਹੀ ਲਾਈਕ ਸ਼ੇਅਰ ਸਬਸਕ੍ਰਾਈਬ ਕਰਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਈ, ਤੇ ਫੇਸਬੁੱਕ ਤੇ ਦੇਖਦੇ ਆ ਫੋਲੋ ਕਰ ਲਿਆ ਕਰੋ, ਤੇ ਇੰਸਟਾਗ੍ਰਾਮ ਤੇ ਵੀ ਫੋਲੋ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਹੁੰਚ ਗਏ ਪਿੰਡ ਬਾਬੇ ਦੀ ਜਗ੍ਹਾ ਤੇ, ਮਿੱਟੀ ਕੱਢਣ ਵਾਲੇ ਸਥਾਨ ਤੇ।
ਚਾਚਾ ਆਇਆ ਕਰ।
ਹੈਲੋ।
ਮੋਬਾਈਲ।
ਦੁਬਾਰਾ ਤੋਂ ਸਤਿ ਸ੍ਰੀ ਅਕਾਲ ਪਿੰਡ ਗਿੱਲ ਤੋਂ, ਆਪਣੇ ਜੱਦੀ ਪਿੰਡ ਤੋਂ। ਤੇ ਆਪਾਂ ਆਏ ਸੀਗੇ ਮਿੱਟੀ ਕੱਢਣ ਇੱਥੇ, ਤੇ ਤਾਏ ਘਰੇ ਆਏ ਸੀਗੇ, ਗੱਲਾਂ ਬਾਤਾਂ ਤੁਹਾਡੀਆਂ ਕਰਾਉਣੇ ਭਾਈ ਪਰਿਵਾਰ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ।
ਵਧੀਆ ਕਾਇਮ ਆ ਸਿਹਤਾਂ?
ਹਾਂ, ਵਧੀਆ ਵਧੀਆ। ਹੋਰ ਠੀਕ ਆ ਮਾਸਟਰ ਜੀ?
ਹੋਰ ਵਧੀਆ ਵਧੀਆ, ਚੜ੍ਹਦੀ ਕਲਾ, ਆਪਣੇ ਸੁਣਾ।
ਵਧੀਆ ਵਧੀਆ, ਠੀਕ ਆ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਵਧੀਆ ਵਧੀਆ, ਠੀਕ ਠਾਕ।
ਬਹੁਤ ਵਧੀਆ, ਕਿਵੇਂ ਰਿਹਾ ਸਫ਼ਰ ਤੇਰਾ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ।
ਇਹ ਆਪਣੇ ਵੀ ਭਰਾ ਵੱਡੇ ਤਾਏ ਦੇ ਮੁੰਡੇ, ਇਹ ਵੱਡਾ, ਇਹ ਇਦੂੰ ਛੋਟਾ। ਤਾਈ ਜੀ ਆ ਗਏ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਹੋਰ ਬਹੁਤ ਖੁਸ਼ੀ ਦੀ ਗੱਲ ਹੈ ਪੁੱਤ, ਤੇਰਾ ਆਹ ਵੱਡਾ ਕੰਮ ਬਹੁਤ ਕੀਤਾ ਤੂੰ।
ਆ ਕਾਕੂ, ਸਤਿ ਸ੍ਰੀ ਅਕਾਲ। ਹਾਂਜੀ, ਧੰਨਵਾਦ ਜੀ।
ਬਹੁਤ ਸਾਡਾ ਮਾਣ ਵਧਿਆ। ਹਾਂਜੀ।
ਧੰਨਵਾਦ ਜੀ। ਇੱਧਰ ਆ ਗਈ ਚੂਹੀ ਸਾਡੀ।
ਸਤਿ ਸ੍ਰੀ ਅਕਾਲ ਬੁਲਾ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ ਮਾਤਾ ਜੀ।
ਸਤਿ ਸ੍ਰੀ ਅਕਾਲ।
ਇੱਧਰ ਭਾਬੀ ਜੀ ਆ ਗਏ, ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਚੂਹਾ ਆ ਗਿਆ ਬਾਈ। ਹਾਂ ਵੀ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਹਾਂ, ਬਹੁਤ ਵਧੀਆ ਜੀ।
ਇਹ ਆ ਗਿਆ ਵੀ ਛੋਟਾ ਭਰਾ ਆਪਣਾ।
ਹੋਰ ਸਫ਼ਰ ਕਿੰਨਾ ਵਧੀਆ ਰਿਹਾ? ਕੋਈ ਦਿੱਕਤ ਪਰੇਸ਼ਾਨੀ ਨਾ ਆਈ ਹੋਵੇ?
ਵਧੀਆ ਵਧੀਆ, ਬਹੁਤ ਵਧੀਆ। ਨਾ ਨਾ, ਬਸ ਸਭ ਓਕੇ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ।
ਵਧੀਆ।
ਹੋਰ ਵਧੀਆ।
ਬਸ ਵਧੀਆ।
ਤੇ ਸਾਰੇ ਪਰਿਵਾਰ ਨੂੰ ਵੀ ਤੁਸੀਂ ਮਿਲ ਲਏ, ਆਪਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਆ। ਤੇ ਇਦਾਂ ਹੀ ਬਸ ਸਾਥ ਬਣਾਈ ਰੱਖਿਓ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸਪੋਰਟ ਕਰਿਓ ਵੀ, ਨਾਲ ਦੀ ਨਾਲ ਆਪਦੇ ਨਾਲ ਯਾਰ ਦੋਸਤਾਂ ਨੂੰ ਵੀ ਜ਼ਰੂਰ ਦੱਸਿਆ ਕਰੋ ਬਈ ਸਬਸਕ੍ਰਾਈਬ ਕਰਿਆ ਕਰਨਗੇ। ਤੇ ਤੂੰ ਵੀ ਕਹਿ ਦੇ ਬਈ ਸਬਸਕ੍ਰਾਈਬ ਕਰੋ। ਹੈ ਓਏ ਹੱਸਦਾ ਸੀਗਾ ਵੀ ਆਪਣਾ ਪੁਰਾਣਾ ਜੱਦੀ ਘਰ ਜਿੱਥੇ ਆਪਣਾ ਬਚਪਨ ਬੀਤਿਆ ਤੇ ਇੱਥੋਂ ਆਪਾਂ ਜਾਮਣਾਂ ਬੜੀਆਂ ਖਾਧੀਆਂ। ਸਕੂਲੋਂ ਆ ਕੇ ਜਾਮਣ ਤੇ ਚੜ ਜਾਂਦੇ ਸੀ, ਸੁੰਡੀਆਂ ਬੜੀਆਂ ਲੜਾਈਆਂ ਜਾਮਣ ਤੋਂ ਆਪਾਂ ਜੱਤ ਵਾਲੀਆਂ। ਤੇ ਇੱਥੇ ਆਪਣਾ ਬਚਪਨ ਬੀਤਿਆ। ਇੱਥੇ 2011 ਤੱਕ ਆਪਾਂ ਰਹੇ ਆ। 2011 ਦੇ ਬਾਅਦ ਚੋਂ ਆਪਾਂ ਭਲੂਰ ਚਲੇ ਗਏ ਸੀਗੇ। ਇੱਧਰ ਰਸੋਈ ਸੀ, ਆ ਦੋ ਕਮਰੇ ਤੇ ਆ ਬੜੇ ਸ਼ੌਂਕ ਨਾਲ ਬਣਾਈ। ਚਲੋ ਹੁਣ ਇਹ ਤਾਇਆ ਜੀ ਕੋਲੇ ਆ, ਇਹ ਵਧੀਆ। ਹੋਰ ਬਈ ਟਾਈਮ 9 ਕੁ ਵੱਜ ਗਏ ਤੇ ਆਪਾਂ ਕੋਟਕਪੂਰੇ ਤੋਂ ਚੱਲ ਪਏ ਸੀਗੇ, ਰਿਸ਼ੀਕੇਸ਼ ਚੱਲਦੇ ਆ ਅੱਜ, ਦੀਵਾਲੀ ਉੱਥੇ ਦੇਖਾਂਗੇ। ਸਰ ਦੇ ਨਾਲ ਚੱਲੇ ਆ। ਹੋਰ ਸਰ ਕੀ ਹਾਲ ਚਾਲ ਆ ਜੀ?
All good.
ਠੀਕ ਆ। ਹੋਰ ਕੋਈ ਸ਼ਬਦ ਕਹਿਣਾ ਚਾਹੁੰਦੇ ਹੋ ਤੁਸੀਂ ਦੋ ਚਾਰ?
ਕੁਛ ਨਹੀਂ, ਸਾਰਿਆਂ ਨੂੰ ਸੇਫ ਦੀਵਾਲੀ। ਕੋਸ਼ਿਸ਼ ਕਰੋ ਗ੍ਰੀਨ ਦੀਵਾਲੀ ਮਨਾਓ।
ਸਹੀ ਗੱਲ, ਬਿਲਕੁਲ ਸਹੀ ਗੱਲ ਹੈ ਜੀ। ਤੇ ਬਾਕੀ ਮੇਰੇ ਵੱਲੋਂ ਵੀ ਸਾਰਿਆਂ ਨੂੰ ਹੈਪੀ ਦੀਵਾਲੀ, ਕਿਉਂਕਿ ਦੀਵਾਲੀ ਦੀ ਕਨਫਿਊਜ਼ਨ ਆ ਬਈ, ਵਿੱਚ 20 ਦੀ ਕਹਿੰਦੇ, ਵਿੱਚ 21 ਦੀ, ਆਪਾਂ ਦੋਨੇ ਦਿਨ ਦੀਵਾਲੀ ਮਨਾਵਾਂਗੇ ਬਾਹਰ ਰਹਿ ਕੇ, ਕਿਉਂ ਸਹੀ ਗੱਲ ਆ ਨਹੀਂ?
ਯੈਸ।
ਤੇ ਬਾਕੀ ਅੱਜ ਚੱਲਦੇ ਆ ਭਾਈ, ਆਪਣਾ ਰੂਟ ਹੈਗਾ ਪਟਿਆਲੇ ਵੱਲ ਦੀ, ਕਿਉਂਕਿ ਇੱਧਰ ਦੀ ਸੜਕ ਸੁੜਕ ਸਾਫ਼ ਆ ਵਧੀਆ। ਤੇ ਬਾਕੀ ਸਾਈਕਲ ਨਾਲੋਂ ਗੱਡੀ ਦਾ ਐਂ ਲੱਗਦਾ ਵੀ ਹੁਣ ਇੱਥੇ ਪਹੁੰਚ ਵੀ ਗਏ ਆ। ਸਾਈਕਲ ਤੇ ਹੌਲੀ ਹੌਲੀ ਮੈਨੂੰ ਲੱਗਦਾ ਸਾਈਕਲ ਦੇ ਲੱਗ ਜਾਣਗੇ 15 ਦਿਨ, ਤੇ ਆਪਾਂ ਮੈਨੂੰ ਲੱਗਦਾ ਸ਼ਾਮ ਤੱਕ ਪਹੁੰਚ ਜਾਣਾ ਇੱਥੇ। ਤਕਰੀਬਨ 2.5 ਘੰਟਿਆਂ 'ਚ ਆਪਾਂ 190 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚ ਗਏ ਪਟਿਆਲੇ। ਤੇ ਬੜੀ ਤੇਜ਼ੀ ਆ ਜੀ, ਦੇਖ ਸਕਦੇ ਹੋ ਆਪਾਂ 9 ਵਜੇ ਤੁਰੇ ਸੀਗੇ, 11:30। ਸਾਈਕਲ ਸੂਕਲ ਤੇ ਪਹੁੰਚਣਾ ਹੋਵੇ 250 ਕਿਲੋਮੀਟਰ, ਮੈਨੂੰ ਲੱਗਦਾ 2 ਦਿਨ ਲੱਗ ਜਾਣਗੇ 200 ਕਿਲੋਮੀਟਰ ਦੇ। ਤੇ ਆਪਾਂ ਆਏ ਸੀਗੇ ਗੱਡੀ ਤੇ ਇਸ ਤੇ ਗੁਰਖਾ, ਤੇ ਪਹੁੰਚੇ ਸੀਗੇ ਪਟਿਆਲੇ ਦੀ ਅਰਬਨ ਸਟੇਟ। ਇੱਥੇ ਆਪਾਂ ਕੁਝ ਥੋੜ੍ਹਾ ਬਹੁਤਾ ਖਾ ਪੀ ਕੇ ਇੱਦੂ ਬਾਅਦ ਚੱਲਾਂਗੇ ਅੱਗੇ ਰਿਸ਼ੀਕੇਸ਼, ਅੱਜ ਦੀ ਦੀਵਾਲੀ ਦੇਖਾਂਗੇ ਤੇ ਇੱਦੂ ਅੱਗੇ ਜਾਵਾਂਗੇ ਹੋਰ ਕਿਤੇ। ਸਰ ਨੇ ਤਾਂ ਜਾਣਾ ਹੈਗਾ ਵਾ ਕੇਦਾਰਨਾਥ, ਹੈਲੀਕਾਪਟਰ ਬੁੱਕ ਆ, ਬਾਕੀ ਉੱਥੇ ਯਾਤਰਾ ਬੁੱਕ ਕਰਨੀ ਪੈਂਦੀ ਪਹਿਲਾਂ, ਫੇਰ ਜਾਇਆ ਜਾਂਦਾ। ਆਪਾਂ ਅਗਲੀ ਵਾਰ ਦੇਖਾਂਗੇ ਤੇ ਦੇਖਦੇ ਹਾਂ ਕੁਛ ਖਾਣੇ ਪੀਣੇ। ਗੋਪਾਲ ਸਵੀਟ ਬਈ ਪੂਰੀਆਂ ਇੱਥੇ ਲਾਈਨਾਂ ਲੱਗੀਆਂ, ਦੀਵਾਲੀ ਕਰਕੇ ਰੌਣਕਾਂ ਵਾ। ਤੇ ਪਟਿਆਲੇ ਆਪਾਂ ਆਏ ਬਾਕੀ ਪਹਿਲੀ ਵਾਰੀ ਸ਼ਹਿਰ 'ਚ, ਤੇ ਵਧੀਆ ਰੌਣਕ ਮੇਲਾ, ਬਾਕੀ ਖਰੀਦਦਾਰੀਆਂ ਲੋਕ ਕਰੀ ਜਾਂਦੇ ਆ ਆਪਦੀ, ਮਠਿਆਈਆਂ ਮਠਿਆਈਆਂ, ਹੋਰ ਬਾਕੀ ਖਾਣ ਪੀਣ ਦੀਆਂ ਦੁਕਾਨਾਂ, ਸਾਰਾ ਕੁਝ ਦੇਖ ਸਕਦੇ ਹੋ ਭਾਈ।
ਆਪਾਂ ਮੰਗਾਈ ਆ ਬਈ ਪਾਪੜੀ ਚਾਟ। ਕਾਫੀ ਚੀਜ਼ਾਂ ਇੱਥੇ। ਗੋਪਾਲ। ਬਾਕੀ ਵੀ ਤੁਸੀਂ ਇਹਨਾਂ ਦੀਆਂ ਬ੍ਰਾਂਚਾਂ ਦੇਖ ਸਕਦੇ ਹੋ ਕਿੰਨੀ ਜਗ੍ਹਾ ਤੇ, ਚੰਡੀਗੜ੍ਹ, ਲੁਧਿਆਣੇ, ਪੰਚਕੂਲਾ, ਜੀਰਕਪੁਰ, ਹੋਰ ਵੀ ਬਹੁਤ ਸ਼ਹਿਰਾਂ 'ਚ। ਉਹ ਵੀ ਇੱਕ ਇੱਕ ਨਹੀਂ, ਇੱਕ ਸ਼ਹਿਰ ਦੇ ਵਿੱਚ 5-5 7-7 ਬ੍ਰਾਂਚਾਂ ਇਹਨਾਂ ਦੀਆਂ। ਤਕੜਾ ਕੰਮ ਆ ਪੂਰਾ। ਚਾਟ ਪਾਪੜੀ ਬਈ ਆ ਗਈ ਆਪਣੀ ਤੇ ਖਾਂਦੇ ਆ ਹੁਣ। ਦੇਖਣ ਨੂੰ ਤਾਂ ਵਧੀਆ ਸਵਾਦ ਲੱਗਦੀ ਆ ਤੇ ਬਾਕੀ ਖਾ ਕੇ ਦੇਖਦੇ ਆ। ਸਵਾਦ ਆ। ਪਹੁੰਚ ਗਏ ਵੀ ਆਪਾਂ ਹਰਿਆਣੇ ਦੇ ਵਿੱਚ, ਪੰਜਾਬ ਕ੍ਰੋਸ ਕਰਕੇ ਦੂਜੀ ਸਟੇਟ ਦੇ ਵਿੱਚ ਪਹੁੰਚ ਚੁੱਕੇ ਆ। ਪਹੁੰਚ ਗਏ ਵੀ ਉੱਤਰਾਖੰਡ ਦੇ ਵਿੱਚ, ਪਹਾੜ ਦਿਖਣ ਲੱਗ ਗਿਆ ਥੋੜੇ ਥੋੜੇ, ਬਾਕੀ ਹਜੇ ਤਾਂ ਧੁੰਦਲੇ ਜਿਹੇ ਆ, ਨੇੜੇ ਜਾ ਕੇ। ਪਹੁੰਚ ਗਏ ਬਈ ਦੇਹਰਾਦੂਨ ਸ਼ਹਿਰ। ਇੱਥੋਂ ਰਹਿ ਗਿਆ ਆਪਣਾ ਰਿਸ਼ੀਕੇਸ਼ 43 ਕਿਲੋਮੀਟਰ ਦੂਰ ਤੇ ਬਸ ਪਹੁੰਚ ਜਾਂਗੇ ਮੈਨੂੰ ਲੱਗਦਾ ਆਪਾਂ ਘੰਟੇ ਦੇ ਵਿੱਚ। ਹੋਰ ਰਹਿ ਗਿਆ ਆਪਣਾ 35-40 ਕਿਲੋਮੀਟਰ ਦੂਰ। ਤੇ ਆਪਾਂ ਪਹਿਲਾਂ ਟੈਂਕੀ ਫੁੱਲ ਕਰਾਈ ਸੀਗੀ 5000 ਦੀ ਤੇ ਦੁਬਾਰਾ ਫੇਰ ਹੁਣ ਖਾ ਗਈ। ਐਵਰੇਜ ਬਈ ਇਹਦੀ ਹੈਗੀ ਆ 8 ਕੁ ਦੀ ਗੁਰਖਾ। ਤੇ 35 ਕਿਲੋਮੀਟਰ ਰਹਿ ਗਿਆ, ਫਿਰ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਅੱਜ ਤੇ ਕੀ ਬਣਦਾ। ਦੀਵਾਲੀ ਦਵੂਲੀ ਦੇਖਦੇ ਹਾਂ ਕਿੱਥੇ ਕਰਦੇ ਸੈਲੀਬ੍ਰੇਟ ਅੱਜ।
5 ਵੱਜ ਗਏ ਤੇ ਆਪਾਂ ਪਹੁੰਚ ਗਏ ਮੇਰੀ ਰਿਸ਼ੀਕੇਸ਼, ਤੇ ਹੁਣ ਹੋਟਲ ਹਟਲ ਜਾ ਕੇ ਦੇਖਦੇ ਆਂ। ਹੋਈ ਆ ਬਾਈ ਨੇ ਇੱਕ ਨਾਲ ਗੱਲ ਤੇ ਕਰਦੇ ਆਂ ਪਤਾ। ਆਪਾਂ ਪਹੁੰਚ ਗਏ ਸੀ ਬਈ ਦੀਪਾਲੀ ਹੋਮ ਸਟੇ। 1500 ਦਾ ਆਪਾਂ ਨੂੰ ਕਮਰਾ ਮਿਲਿਆ ਜੀ। ਆਪਾਂ ਸਮਾਨ ਸਮੂਨ ਕਮਰੇ 'ਚ ਰੱਖ ਕੇ, ਮੂੰਹ ਹੱਥ ਧੋ ਕੇ, ਮਾੜਾ ਫਰੈਸ਼ ਹੋ ਕੇ ਚੱਲਦੇ ਆਂ ਬਾਹਰ ਘੁੰਮਣ ਫਿਰਨ ਰਿਸ਼ੀਕੇਸ਼। ਤੇ ਤੁਸੀਂ ਬਈ ਸਾਹਮਣੇ ਪਹਾੜਾਂ ਦਾ ਨਜ਼ਾਰਾ ਦੇਖ ਸਕਦੇ ਹੋ। ਇੱਥੇ ਸਾਰੇ ਪਾਸੇ ਹੋਮ ਸਟੇ ਹੋਟਲ, ਇਹ ਵੀ ਹੋਮ ਸਟੇ ਹੀ ਹੈ ਵੈਸੇ। ਆਪਣਾ ਕਮਰਾ ਹੈਗਾ 202 ਨੰਬਰ ਇੱਧਰ। ਆਟੋ ਤੇ ਪਹੁੰਚ ਗਏ ਵੀ ਆਪਾਂ ਰਾਮ ਝੂਲਾ ਦੇਖਣ, ਤੇ ਸਾਹਮਣੇ ਦੇਖ ਸਕਦੇ ਹੋ। ਚੱਲਦੇ ਆ ਭਾਈ ਹੁਣ ਦੇਖਣ ਰਾਮ ਝੂਲਾ ਵੀ। ਆਪਾਂ ਲੱਗੇ ਐਂਟਰ ਕਰਨ। ਪੁਲ ਬਣਿਆ ਇਹ ਇੱਕ ਤਰੀਕੇ ਦਾ, ਦੇਖਦੇ ਆ ਇਹਦਾ ਕਰਦੇ ਆ ਐਕਸਪੀਰੀਅੰਸ, ਕਹਿੰਦੇ ਵੀ ਹਿਲਦਾ ਇਹ। ਗੰਗਾ ਨਦੀ ਦੇ ਉੱਪਰ ਦੀ ਆ, ਥੱਲੇ ਦੀ ਗੰਗਾ ਨਦੀ ਜਾ ਰਹੀ ਹੈ। ਸਾਹਮਣੇ ਆਰਤੀ ਚੱਲ ਰਹੀ ਹੈ ਮੰਦਿਰ ਦੇ ਵਿੱਚ। ਉਧਰ ਲక్ష్ਮਣ ਝੂਲਾ ਬਣਿਆ ਹੋਇਆ, ਜਿਹੜਾ ਪਹਿਲਾਂ ਟੁੱਟ ਗਿਆ ਸੀਗਾ, ਹੁਣ ਕੱਚ ਦਾ ਬਣਾਇਆ ਵਾ ਤੇ ਹਜੇ ਉਹ ਚਾਲੂ ਹੋਇਆ ਨਹੀਂਗਾ, ਚਾਲੂ ਕਰਨਗੇ। ਸਾਹਮਣੇ ਆਰਤੀ ਚੱਲ ਰਹੀ ਆ ਤੇ ਬਾਕੀ ਜਦੋਂ ਤੁਰਦੇ ਆ ਤੇ ਐਂ ਲੱਗਦਾ ਵੀ ਜਿਵੇਂ ਹਿਲਦਾ ਹੁੰਦਾ।
To remove the obstacles from our lives, to remove the ignorance.
ਇਹ ਬਈ ਰਾਮ ਫਲ ਹੁੰਦਾ ਤੇ ਉਹ ਪਹਾੜੀ ਸੰਤਰਾ। ਤੇ ਆਹ ਕੀ ਆ ਬਈ? ਇਹ ਕਿਆ ਹੈ? ਅੱਛਾ, ਨਦੀ ਦੇ ਬਈ ਕਿਨਾਰੇ ਤੁਸੀਂ ਦੇਖ ਸਕਦੇ ਹੋ। ਬਾਕੀ ਸਾਰੇ ਬਾਹਰੋਂ ਫੋਰਨਰ ਵੀ ਆਏ ਆ, ਸਾਰੇ ਪੂਜਾ ਵਗੈਰਾ ਕਰਦੇ ਤੇ ਪਟਾਕੇ ਪਟੂਕੇ ਚਲਾਈ ਜਾਂਦੇ ਨਾਲ ਹੀ। ਤੇ ਫੋਰਨਰ ਜ਼ਿਆਦੇ ਆ, ਬਾਕੀ ਥੋੜੇ ਘੱਟ ਆ ਕਿਉਂਕਿ ਦੀਵਾਲੀ ਕਰਕੇ ਬਾਕੀ ਤਾਂ ਜਾ ਵੜੇ ਤੇ ਆਪਾਂ ਦੀਵਾਲੀ ਮਨਾਉਣ ਇੱਧਰ ਆਏ ਆ। ਤੇ ਪਾਣੀ ਹੁਣ ਤਾਂ ਠੀਕ ਆ ਕਾਫੀ। ਬਾਕੀ ਉਹ ਸਾਹਮਣੇ ਰਾਮ ਝੂਲਾ ਜਿਹਦੇ ਤੇ ਆਪਾਂ ਆਏ ਸੀਗੇ, ਤੇ ਇੱਧਰ ਸਾਹਮਣੇ ਲక్ష్ਮਣ ਝੂਲਾ ਜਿਹੜਾ ਲਾਲ ਨੀਲੀਆਂ ਲਾਈਟਾਂ ਹੀ ਆ। ਬਾਕੀ ਟੁੱਟ ਗਿਆ ਸੀਗਾ, ਹੁਣ ਦੁਬਾਰਾ ਬਣਾਇਆ ਤੇ ਇਹਨੂੰ ਸਟਾਰਟ ਕਰਨਾ ਹਜੇ। ਤੇ ਵਧੀਆ ਮਾਹੌਲ ਆ, ਠੀਕ ਆ। ਘੁੰਮਦੇ ਫਿਰਦੇ ਆ, ਬਾਕੀ ਖਾਣੇ ਪੀਣੇ ਫਿਰਦੇ ਆ ਵੀ ਖਾ ਪੀ ਕੇ ਬਸ, ਨਾਲੇ ਗੇੜੇ ਗੂੜੇ ਕੱਢੀ ਜਾਂਦੇ ਆ।
ਇਜ਼ਰਾਈਲ ਦੇ ਜ਼ਿਆਦਾ ਲੋਕ ਆਉਂਦੇ ਇੱਥੇ ਹਨਾ, ਮੈਂ ਵੇਖਿਆ।
ਬਾਹਲੇ ਆ।
ਇਜ਼ਰਾਈਲ ਦੇ ਆ।
ਦੀਵਾਲੀ ਕਰਕੇ ਬਈ ਸਾਰੇ ਹੋਟਲਾਂ ਦੇ ਵਿੱਚ ਰੰਗੋਲੀਆਂ ਰੰਗਾਲੀਆਂ ਬਣੀਆਂ ਵਾ ਤੇ ਐਨ ਪੂਰਾ ਇੱਥੇ ਵੀ ਬਣੀ ਹੋਈ ਆ।
I'm looking for something, I finally found it right here. I see poetry in your eyes. You're the only reason we rhyme. And no, my, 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 it's a big, big, big world out.
ਹੋ ਗਿਆ ਟਾਈਮ ਵੀ ਰਾਤ ਦੀ ਰੋਟੀ ਦਾ। ਹੁਣ ਰਾਤ ਨੂੰ ਅੱਜ ਤਾਂ ਹੈਵੀ ਖਾਵਾਂਗੇ ਲੱਗਦਾ ਵੀ। ਕਿੱਧਰੇ ਡੋਸੇ ਦਾਸੇ ਤੇ ਕਿੱਧਰੇ ਆ ਸਾਂਬਰ, ਲੱਛੇ ਪਰੌਂਠੇ। ਟਾਈਮ 9:30 ਹੋ ਗਿਆ ਤੇ ਆਪਾਂ ਰੋਟੀ ਪਾਣੀ ਛਕ ਕੇ ਆ ਗਏ ਆ ਕਮਰੇ 'ਚ। ਲੱਤਾਂ ਲੁੱਤਾਂ ਕਢਾ ਕੇ ਕਿਉਂਕਿ ਇੱਥੇ ਉੱਚਾ ਨੀਵਾਂ ਥਾਂ ਜਿਹਾ ਪਹਾੜੀ ਆ ਤੇ ਤੁਰੇ ਜਾਂਦੇ ਕਿਹੜੇ ਵੇਲਿਆਂ ਦੇ, ਲੱਤਾਂ ਤਾਂ ਥੱਕ ਗਈਆਂ, ਹੁਣ ਨੀਂਦ ਆਊਗੀ ਪੂਰੇ ਬਈ। ਆਪਾਂ ਸੌਂਦੇ ਆ ਘੋੜੇ ਵੇਚ ਕੇ ਹੁਣ। ਤੇ ਬਾਕੀ ਪਟਾਕੇ ਪਟੂਕੇ ਚਲਾਈ ਜਾਂਦੇ, ਸ਼ੋਰ ਸ਼ਰਾਬਾ ਪੂਰਾ ਵਾ, ਸੁਣ ਸਕਦੇ ਤੁਸੀਂ ਵੀਡੀਓ ਦੇ ਵਿੱਚ ਬਾਜਾਂ ਤੁਹਾਨੂੰ ਆਉਂਦੀਆਂ। ਹਾਂ ਵੀ ਠੀਕ ਹੈ ਜੀ, ਫਿਰ ਗੁੱਡ ਨਾਈਟ ਤੇ ਮਿਲਦੇ ਆ ਕੱਲ੍ਹ ਦੇ ਵਲੌਗ ਦੇ ਵਿੱਚ। ਕੱਲ੍ਹ ਨੂੰ ਚੱਲਦੇ ਆ ਸੋਨ ਪ੍ਰਯਾਗ ਤੇ ਕੱਲ੍ਹ ਦੀ ਰਾਤ ਆਪਾਂ ਉੱਥੇ ਰੁਕਾਂਗੇ ਤੇ ਪਰਸੋਂ ਫਿਰ ਘਰੇ ਵਾਪਸੀ ਕਰਾਂਗੇ। ਤੇ ਬਣੇ ਰਹੋ ਫਿਰ ਸਫ਼ਰ ਦੇ ਨਾਲ। ਬਹੁਤ ਬਹੁਤ ਧੰਨਵਾਦ ਤੇ ਇੱਦਾਂ ਹੀ ਪਿਆਰ ਬਣਾਈ ਰੱਖਿਓ, ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਦਿਆ ਕਰੋ। ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ।